ਤੇ ਕੀ ਹਾਲ ਚਾਲ ਹੈ ਦੋਸਤੋ? ਤੇ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਨਵੀਂ ਜਗ੍ਹਾ ਤੇ ਵਿਜ਼ਿਟ ਕਰ ਚੁੱਕੇ ਹਾਂ, ਸ਼ੁਤਰਾਣੇ ਬਾਗ 'ਚ। ਇਹ ਥਾਣਾ ਚੌਂਕ ਕੋਲ ਹੈ ਜੀ, ਤੁਸੀਂ ਵੇਖ ਸਕਦੇ ਹੋ ਰੋਡ। ਉੱਧਰੋਂ ਥਾਣਾ ਚੌਂਕ ਤੋਂ ਅੱਗੇ ਆ ਕੇ ਥੋੜਾ ਪੀਜ਼ਾ ਪੁਆਇੰਟ ਆ ਤੋਂ ਥੋੜਾ ਇੱਧਰ ਆ ਗਿਆ ਬਾਗ ਹੈ ਸਾਰਾ, ਤੁਸੀਂ ਵੇਖ ਸਕਦੇ ਹੋ। ਕਿੰਨੂ ਇੱਥੇ, ਸੰਤਰੇ, ਅਮਰੂਦ ਮਿਲਦੇ ਨੇ, ਤੁਸੀਂ ਵੇਖ ਸਕਦੇ ਹੋ। ਬਾਗ ਪੂਰਾ ਵੱਡਾ ਹੈ। ਤੇ ਤੁਹਾਨੂੰ ਹੁਣ ਮੈਂ ਜਾ ਕੇ ਅੰਦਰ ਦਿਖਾਣਾ। ਇੱਥੇ ਐਂਟਰੀ ਤੁਸੀਂ ਵੇਖ ਸਕਦੇ ਹੋ, ਇੱਥੇ ਐਂਟਰੀ ਐਵੇਂ। ਬਾਗ ਪੂਰਾ ਵੱਡਾ, ਉਹ ਦੂਰ ਤੱਕ ਹੈ ਬਾਗ। ਤੇ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਣਾ। ਦੇਖੋ, ਅਮਰੂਦ ਲੱਗੇ ਹੋਏ ਨੇ ਪੂਰੇ, ਕਿੰਨੂ, ਐਂਟਰੀ ਆ ਉੱਥੇ। ਤੁਹਾਨੂੰ ਬਾਕੀ ਮੈਂ ਅੱਗੇ ਜਾ ਕੇ ਦਿਖਾਉਣਾ। ਤੇ ਆ ਵੇਖੋ, ਆਪਾਂ ਅੰਦਰ ਜਾ ਰਹੇ ਆ। ਇੱਥੋਂ ਐਂਟਰੀ ਤੁਹਾਨੂੰ ਦਿਖਾਤੀ ਸੀ ਮੈਂ। ਤੇ ਆਪਾਂ ਜਾ ਰਹੇ ਹਾਂ ਅੰਦਰ। ਤੇ ਇੱਥੇ ਪਾਣੀ ਲਾਇਆ ਹੋਇਆ, ਤੁਸੀਂ ਦੇਖੋ। ਅੱਗੇ ਜਾਂਦੇ ਹੁਣ ਆਪਾਂ ਤੁਹਾਨੂੰ ਸਾਰਾ ਬਾਗ A to Z explore ਕਰਦੇ ਹਾਂ। ਤੇ ਤੁਸੀਂ ਇੱਧਰ ਵੇਖ ਸਕਦੇ ਹੋ, ਇੱਧਰ ਵੀ ਦੂਰ ਤੱਕ ਹੈ ਬਾਗ, ਇੱਧਰ ਵੀ ਦੂਰ ਤੱਕ ਹੈ ਬਾਗ, ਤੇ ਉੱਧਰ ਜ਼ਿਆਦਾ ਵੱਡਾ, ਪੂਰਾ ਵੱਡਾ ਬਾਗ ਹੈ। ਮੈਂ ਆਪ ਦੇਖ ਕੇ ਹੈਰਾਨ ਹੋ ਗਈ, ਇੰਨਾ ਵੱਡਾ ਬਾਗ। ਤੇ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਣਾ। ਤੁਸੀਂ ਆ ਵੇਖ ਸਕਦੇ ਹੋ, ਬਹੁਤ ਵੱਡਾ ਹੈ ਇਹ ਜਿਹੜਾ ਬਾਗ ਹੈ, ਬਹੁਤ ਜ਼ਿਆਦਾ ਵੱਡਾ। ਇੱਥੇ ਅਮਰੂਦ, ਸੰਤਰੇ ਸੁੰਤਰੇ ਸਾਰਾ ਕੁਝ A to Z ਲੱਗਾ ਹੋਇਆ। ਦੇਖੋ, ਪਾਣੀ ਲਾਇਆ ਹੋਇਆ ਇੱਧਰ। ਉਹ ਅੱਗੇ ਜਾ ਰਹੇ ਆ, ਦੇਖੋ, ਉਹ ਪਿੱਛੋਂ ਆਏ ਆ, ਸ਼ੁਰੂ ਹੁੰਦਾ ਐਂਟਰੀ ਉੱਥੋਂ ਸ਼ੁਰੂ ਹੁੰਦਾ। ਤੇ ਆ ਤੁਹਾਨੂੰ ਦਿਖਾਤਾ ਸੀਗਾ। ਤੇ ਹੁਣ ਆਪਾਂ ਇੱਧਰ ਜਾ ਰਹੇ ਆ। ਆਹ ਵੇਖੋ, ਇੱਧਰ ਥੱਲੇ ਪਾਣੀ ਲਾਇਆ ਹੋਇਆ ਸਾਰੇ ਕਿਤੇ। ਤੇ ਆਹ ਵੇਖੋ, ਹਾਂ, ਇਸ ਲਈ ਵਿਊ ਦੇ ਆਹ ਵੇਖੋ, ਉਹ ਵੜ ਕੇ ਆਪਾਂ ਅੰਦਰ। ਬਹੁਤ ਵੱਡਾ, ਦੇਖੋ ਉਹ ਅੱਗੇ ਤੱਕ। ਉਹ ਪਿੱਛੋਂ ਆਏ ਆ, ਉਹ ਪਿੱਛੋਂ ਉੱਥੋਂ ਐਂਟਰੀ ਕੀਤੀ ਹੈ। ਤੇ ਆਪਾਂ ਆ ਵੇਖ ਸਕਦੇ ਹੋ ਪਾਰਕ ਸਾਰਾ, ਬਾਗ ਬੂਗ ਵੇਖ ਸਕਦੇ ਹੋ ਅਮਰੂਦਾਂ ਦਾ। ਦੇਖੋ, ਅਮਰੂਦ ਲੱਗੇ ਹੋਏ ਨੇ, ਵੈਸੇ ਤੇ ਪੱਕੇ ਨਹੀਂ ਅਮਰੂਦ ਇੱਥੇ। ਤੇ ਤੁਸੀਂ ਆ ਵੇਖ ਸਕਦੇ ਹੋ, ਕਈਆਂ ਕਈਆਂ ਦੇ ਪੱਕੇ ਨੇ ਤੇ ਕਈਆਂ ਕਈਆਂ ਦੇ ਕੱਚੇ ਨੇ। ਦੇਖੋ, ਜਿਵੇਂ ਇੱਥੇ ਥੋੜੇ ਥੋੜੇ ਪੱਕੇ ਹੋਏ ਨੇ ਤੇ ਅੱਗੇ ਉਹ ਦੇਖੋ ਵੱਡਾ ਜਿਹਾ, ਉੱਤੇ ਪੱਕੇ ਹੋਏ ਨੇ। ਤੁਹਾਨੂੰ ਅੱਗੇ ਵਿਖਾਉਂਦੇ ਆ। ਆਹ ਵੇਖੋ, ਆਹ ਇਹਦੇ ਅਮਰੂਦ ਪੱਕੇ ਹੋਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਕਿੰਨੇ ਸਾਰੇ ਅਮਰੂਦ ਲੱਗੇ ਹੋਏ ਨੇ। ਤੇ ਇੱਕ ਅੱਧਾ ਤੋੜੀਏ ਆਪਾਂ ਫਿਰ ਵਧੀਆ ਜਿਹਾ। ਆਹ ਵੇਖੋ, ਆਹ ਵੇਖੋ ਅਮਰੂਦ, ਮਿੱਠਾ। ਪਹਿਲਾਂ ਵੀ ਖਾਦੇ ਨੇ ਇਹਨਾਂ ਦੇ ਅਮਰੂਦ, ਬਹੁਤ ਮਿੱਠੇ ਹੁੰਦੇ ਨੇ ਅਮਰੂਦ ਤਾਂ, ਖਾ ਕੇ ਸਵਾਦ ਆ ਜਾਂਦਾ, ਐਂ ਲੱਗਦਾ ਜਿਵੇਂ ਖੰਡ ਪਾਈ ਹੋਵੇ ਅੰਦਰ। ਬਾਕੀ ਤੁਸੀਂ ਵੇਖ ਸਕਦੇ ਹੋ, ਉਹ ਉੱਧਰ ਪਾਣੀ ਲੱਗਾ ਹੋਇਆ ਤਾਂ ਨਹੀਂ ਜਾ ਰਹੇ। ਤੇ ਇੱਧਰ ਐਂਟਰੀ ਕੀਤੀ ਆਪਾਂ। ਬਹੁਤ ਵੱਡਾ ਪਾਰਕ ਹੈ, ਤੁਹਾਨੂੰ ਦਿਖਾਈ ਦਿੱਤਾ। ਉਹ ਸਾਹਮਣੇ ਦੂਰ ਤੱਕ ਹੈ ਤੇ ਇੱਧਰੋਂ ਵੀ ਦੂਰ ਤੱਕ ਹੈ ਤੇ ਉਹ ਅੱਗੋਂ ਖੁੱਲ੍ਹਾ ਹੈ ਪੂਰਾ। ਇਹ ਪੂਰਾ ਵੱਡਾ ਬਾਗ ਆ। ਇੱਕ ਤਾਂ ਪਾਰਕ ਕਹਿ ਰਿਹਾ ਮੈਂ ਗਲਤੀ ਨਾਲ, ਤੇ ਬਾਗ ਹੈ। ਤੇ ਤੁਸੀਂ ਆਹ ਵੇਖ ਸਕਦੇ ਹੋ, ਇੱਥੇ ਲੱਗੇ ਹੋਏ ਨੇ ਅਮਰੂਦ ਤਿੰਨ ਤਿੰਨ ਪੱਕੇ ਹੋ ਵੀ। ਇਹ ਵੀ ਤੋੜ ਲਈਏ, ਇਹ ਤੋੜਦੇ ਆ।
ਹੋਰ ਤੋਂ ਚੱਲ ਇੱਕ ਬਹੁਤ ਹੈ। ਬਾਕੀ ਆਪਾਂ ਪਹਿਲਾਂ ਤੋੜ ਲਏ ਨੇ ਤੇ ਹੁਣ ਆਪਾਂ ਦੋ ਤਿੰਨ ਹੋਰ ਤੋੜ ਲਏ ਨੇ। ਜਾਂ ਬਾਕੀ ਦੇਖੋ ਵਿੱਚੋਂ ਵਿੱਚੋਂ ਪੱਕੇ ਹੋਏ ਨੇ ਤੇ ਵਿੱਚੋਂ ਹੁਣ ਨਹੀਂ ਪੱਕੇ ਹੋਏ, ਕਈਆਂ ਕਈਆਂ ਦੇ ਪੱਕੇ ਨੇ ਤੇ ਉਧਰੋਂ ਸਾਰੇ ਦੀ ਪੱਕੇ ਨੇ। ਬਾਕੀ ਆਪਾਂ ਉਹ ਸਾਰੇ ਅਮਰੂਦ ਲੈ ਲਏ ਨੇ ਆਪਣੇ ਵਾਸਤੇ। ਤੇ ਤੁਸੀਂ ਵੀ ਇੱਥੇ ਆਓ ਤੇ ਤੁਸੀਂ ਵੇਖੋ ਆ ਕੇ ਅਮਰੂਦ। ਤੇ ਇੱਥੇ ਕਿੰਨੂ ਵੀ ਹੁੰਦਾ ਹੈ, ਕਿੰਨੂ ਪਤਾ ਨਹੀਂ ਯਾਰ ਕਿੱਧਰ ਏ। ਤੇ ਆਪਾਂ ਤੇ ਅਮਰੂਦ ਲਿੱਤੇ ਨੇ ਹਜੇ। ਤੁਸੀਂ ਵੇਖ ਸਕਦੇ ਹੋ ਸ਼ੁਤਰਾਣਾ ਲੋਕੇਸ਼ਨ ਹੈ ਜੀ। ਸ਼ੁਤਰਾਣਾ ਜਿਹੜਾ ਥਾਣਾ ਹੈ, ਥਾਣਾ ਚੌਂਕ ਤੋਂ ਥੋੜਾ ਇੱਧਰ ਨੂੰ ਆਓਗੇ, ਇੱਧਰ ਨੂੰ ਤੁਹਾਨੂੰ ਇੱਧਰ ਦੂਰੋਂ ਹੀ ਵੇਖ ਜਾਏਗਾ ਬਾਗ ਤੇ ਪੂਰਾ ਖੁੱਲਾ ਬਾਗ ਏ। ਨਾਲ ਹੀ ਇਹਦੇ ਪੀਜ਼ਾ ਪੁਆਇੰਟ ਏ, ਪੀਜ਼ਾ ਪੁਆਇੰਟ ਦੇ ਨਾਲ ਥੋੜਾ ਦੋ ਤਿੰਨ ਦੁਕਾਨਾਂ ਅੱਗੇ ਵੇ ਬਾਗ। ਤੇ ਤੁਸੀਂ ਵੇਖ ਸਕਦੇ ਹੋ, ਖੂਬਸੂਰਤੀ ਵੇਖੋ ਬਾਗ ਦੀ, ਚਾਰੋਂ ਪਾਸੇ ਹਰਿਆਲੀ ਹਰਿਆਲੀ ਏ, ਵੇਖ ਸਕਦੇ ਹੋ। ਇਹ ਸਾਰਾ ਪਾਰਕ ਡੇਜੀ ਸਾਹਿਬ ਦਾ, ਕਿ ਤੁਸੀਂ ਨਾਮ ਸੁਣਿਆ ਹੀ ਹੋਊਗਾ। ਤੇ ਆਹ ਭਰਤ ਜੀ ਨੇ ਕਿ ਇਹ ਸਾਰੇ ਇੱਥੇ ਡਿਊਟੀ ਦਿੰਦੇ ਨੇ ਜਿਵੇਂ। ਤੇ ਆਪਾਂ ਆਹ ਅਮਰੂਦ ਖਰੀਦੇ ਨੇ ਇਹਨਾਂ ਤੋਂ, ਤੇ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਇੱਥੇ ਸੰਪਰਕ ਕਰਕੇ ਇਹਨਾਂ ਨਾਲ ਕਰ ਸਕਦੇ ਹੋ ਗੱਲ।